5 ਜਨਵਰੀ ਨੂੰ BSF ਖਿਲਾਫ ਹੋਣ ਵਾਲੇ ਧਰਨੇ 'ਚ ਅਕਾਲੀ ਦਲ ਦੀ ਅੱਜ ਬੈਠਕ ਹੋਈ ਹੈ। ਅਕਾਲੀ ਦਲ ਦੇ ਵਰਕਰ ਤੇ ਲੀਡਰ ਸਾਡੇ ਨਾਲ, ਉਹਨਾਂ ਤੋਂ ਪੁੱਛਦੇ ਹਾਂ ਕਿ ਕੀ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ। ਗਰੇਵਾਲ ਸਾਹਿਬ, ਕੀ ਦਿਸ਼ਾ ਨਿਰਦੇਸ਼ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਤੁਹਾਨੂੰ ਦਿੱਤੇ ਗਏ ਨੇ?
ਇਹਦੇ 'ਚ ਥੋੜਾ ਜਿਹਾ ਸਪਸ਼ਟ ਕਰ ਦਈਏ ਕਿ ਇਹਨੂੰ BSF ਦੇ ਖਿਲਾਫ ਨਾ ਗੱਲ ਕਹੀ ਜਾਵੇ। ਪਹਿਲਾਂ ਵੀ ਸਪਸ਼ਟ ਕੀਤਾ ਗਿਆ, ਹੁਣ ਵੀ ਸਪਸ਼ਟ ਕੀਤਾ ਗਿਆ। ਪੰਜਾਬ ਹਿੰਦੁਸਤਾਨ ਦੇ ਅੰਦਰ ਜਦੋਂ ਵੀ ਕੋਈ ਬੁਰਾਈ ਦੇ ਖਿਲਾਫ ਲੜਾਈ ਲੜੀ ਆ, ਉਹਦਾ ਆਰੰਭ ਪੰਜਾਬ ਤੋਂ ਹੋਇਆ। ਜੇ ਹਿੰਦੁਸਤਾਨ ਦੀ ਆਜ਼ਾਦੀ ਦੀ ਗੱਲ ਕਰ ਲਓ ਜਾਂ ਕਿਸੇ ਜ਼ਬਰ ਜ਼ੁਲਮ ਦੀ ਗੱਲ ਕਰ ਲਓ, ਇਹ ਦੇਸ਼ ਦੇ ਅੰਦਰ ਜਿਹੜਾ ਨਸ਼ਾ ਵਾ ਇੱਕ ਬਹੁਤ ਮਾੜੀ ਬਿਮਾਰੀ ਬਣ ਗਿਆ। ਤੇ ਅਸੀਂ ਸਮਝਦੇ ਹਾਂ ਕਿ ਪੰਜਾਬ ਦੀ ਮੁੱਢ ਪਾਰਟੀ ਜਿਹੜੀ ਅਕਾਲੀ ਦਲ ਹੈ, ਤੇ ਅਕਾਲੀ ਦਲ ਇਹ ਸੋਚਦਾ ਹੈ ਕਿ ਪੰਜਾਬ ਤੋਂ ਇਸ ਗੱਲ ਨੂੰ ਲੈ ਕੇ।
ਸਾਹਿਬ, ਇਹ ਮੰਨਿਆ ਜਾ ਰਿਹਾ ਕਿ ਅਮਿਤ ਸ਼ਾਹ ਜਿਸ ਤਰ੍ਹਾਂ ਪ੍ਰੋਗਰਾਮ ਕਰਨ ਜਾ ਰਹੇ ਨੇ, ਉਹਨੂੰ ਦੇਖ ਕੇ ਅਕਾਲੀ ਦਲ ਨੇ ਰਣਨੀਤੀ ਤਿਆਰ ਕੀਤੀ ਹੈ ਕਿ ਉਹਨੂੰ ਕਾਊਂਟਰ ਕੀਤਾ ਜਾਵੇ।
ਨਹੀਂ, ਵੱਖ-ਵੱਖ ਪਾਰਟੀਆਂ ਦਾ ਆਪੋ ਆਪਣਾ ਪ੍ਰੋਗਰਾਮ ਹੈ ਜੀ, ਉਹ ਆਪਣੇ ਤੌਰ ਤੇ ਕਰ ਰਿਹਾ। ਬੜੀ ਵੱਡੀ ਪਾਰਟੀ ਆ ਅਕਾਲੀ ਦਲ ਦਾ ਆਪਣਾ ਜਿਹੜਾ ਫਰਜ਼ ਆ ਉਹ ਫਰਜ਼ ਨਿਭਾ ਰਿਹਾ। ਸੋ ਇਸ ਗੱਲ ਨੂੰ ਕਿਸੇ ਨੂੰ ਉਸ ਗੱਲ ਦੇਖ ਕੇ ਨਹੀਂ ਕੀਤਾ ਜਾ ਸਕਦਾ, ਇਹ ਤਾਂ ਪੰਜਾਬ ਆਪਣਾ ਫਰਜ਼ ਸਮਝਦਾ।
ਅਗਰ ਸ਼ਾਂਤਮਈ ਢੰਗ ਨਾਲ ਇਸ ਤਰ੍ਹਾਂ ਕਰਨਾ ਤਾਂ ਕੀ ਲੋੜ ਆ ਧਰਨਾ ਦੇਣ ਦੀ? ਫਿਰ ਤਾਂ ਵੈਸੇ ਹੀ ਟਾਕ ਹੋ ਸਕਦੀ ਸੀ।
ਸੋਸ਼ਲ ਤੌਰ ਤੇ ਜਿਹੜਾ ਹੈਗਾ ਇਹ ਧਰਨਾ ਨਹੀਂ ਹੈ ਤੇ ਇਹ ਜਾਗਰੂਕ ਕਰਨ ਵਾਸਤੇ ਜਿਹੜਾ ਹੈਗਾ ਇਹ ਕੋਈ ਗਲਤ ਗੱਲ ਨਹੀਂ ਹੈ।
ਇਹ ਤਾਂ ਦੁੱਖ ਹੈਗਾ, ਕਹਿੰਦੇ ਇਹੀ ਦੁੱਖ ਅਕਾਲੀ ਦਲ 'ਚ ਕਿ ਉਹ ਇਗਨੋਰ ਕਰ ਰਹੇ ਨੇ ਲਗਾਤਾਰ ਨਸ਼ਿਆਂ ਦੇ ਮਾਮਲੇ ਤੇ ਤੁਹਾਡੇ ਮੰਤਰੀ ਦਾ ਅਸਤੀਫਾ ਮੰਗ ਰਹੇ ਨੇ।
ਨਹੀਂ, ਉਹ ਦੇਖੋ ਪਾਰਟੀਆਂ ਦੇ ਆਪੋ ਆਪਣੇ ਵਿਚਾਰ ਹੁੰਦੇ ਆ, ਉਹਦੇ ਬਾਰੇ ਕੋਈ ਗੱਲ ਨਹੀਂ।
ਅਲਾਇੰਸ ਪਾਰਟਨਰ ਆ, ਫਿਰ ਵੀ ਬਿਕਰਮ ਮਜੀਠੀਆ ਦਾ ਰਿਜ਼ਾਈਨ ਮੰਗ ਰਹੀ ਹੈ।
ਤੇ ਉਹ ਆਪਣੇ ਆਪਣੇ ਵਿਚਾਰ ਆ ਜੀ।
ABP Sanjha, ਤੁਹਾਨੂੰ ਰੱਖੇ ਅੱਗੇ।